ਸਤਿਗੁਰੂ ਪਾਤਸ਼ਾਹ ਬਾਣੀ 'ਚ ਬਖਸ਼ਿਸ਼ ਕਰਦੇ, ਮਨ ਪਰਦੇਸੀ ਜੇਥੀਐ ਸਭ ਦੇਸ਼ ਪਰਾਇਆ, ਕਿਸ ਪੈ ਖੋਲੂੰ ਗੰਠੜੀ ਦੁਖੀ ਭਰ ਆਇਆ। ਪ੍ਰਭੂ ਚਰਨਾਂ ਤੋਂ ਵਿਛੜਿਆ ਹੋਇਆ ਜੀਵ ਜਿਹੜਾ ਹੈ, ਉਹਦਾ ਮਨ ਵਿਤਕਰਿਆਂ ਵਿੱਚ ਪੈ ਜਾਂਦਾ ਹੈ, ਉਹ ਮਨ ਪਰਦੇਸੀ ਹੋ ਜਾਂਦਾ ਹੈ ਤੇ ਆਪਣੇ ਨਿੱਜ ਸਵੈ ਸਰੂਪ ਨੂੰ ਭੁੱਲ ਜਾਂਦਾ ਹੈ ਤੇ ਉਹ ਸੰਸਾਰ ਦੀ ਮਾਇਆ ਵਿੱਚ ਪੈ ਕਰਕੇ ਮੇਰ ਤੇਰ ਵਿੱਚ ਪੈਂਦਾ ਹੈ। ਗੁਰਦੇਵ ਕਹਿੰਦੇ, ਕਿਸ ਪੈ ਖੋਲੂੰ ਗੰਠੜੀ ਦੁਖੀ ਭਰ ਆਇਆ। ਕਿਹਦੇ ਅੱਗੇ ਆਪਣੇ ਦੁੱਖਾਂ ਦੀ ਸਾਂਝ ਕਰਾਂ, ਕਿਉਂਕਿ ਸਾਰਾ ਸੰਸਾਰ ਦੁੱਖਾਂ ਨਾਲ ਭਰਿਆ ਹੈ। ਪਾਤਸ਼ਾਹ ਕਹਿੰਦੇ, ਜਦੋਂ ਸੰਸਾਰ ਝਾਤ ਮਾਰਦੇ ਆ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇਆ ਜੱਗ, ਉੱਚੈ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਹਾ ਅੱਗ। ਸਾਰੇ ਸੰਸਾਰ ਵਿੱਚ ਇਹ ਦੁੱਖਾਂ ਦੀ ਅੱਗ ਲੱਗੀ ਹੈ। ਇਸ ਵਾਸਤੇ ਦੁੱਖਾਂ ਦੇ ਰੋਣੇ ਕਿਹਦੇ ਅੱਗੇ ਰੋਈਏ? ਦੂਖ ਤਿਸੈ ਪੈ ਆਖੀਐ, ਸੂਖ ਜਿਸੈ ਹੀ ਪਾਸ। ਜਿਹਦੇ ਕੋਲ ਸੁੱਖ ਹੈ, ਉਹਦੇ ਸਾਹਮਣੇ ਆਪਣੇ ਦੁੱਖਾਂ ਦਾ ਇਜ਼ਹਾਰ ਕਰੀਏ।